ਭਗਵਾਨ ਵਾਲਮੀਕਿ ਸੰਘਰਸ਼ ਸੈਨਾ ਦੇ ਨੈਸ਼ਨਲ ਚੇਅਰਮੈਨ ਦਿਲਬਾਗ ਸਿੰਘ ਜੰਡਿਆਲਾ ਵੱਲੋਂ ਅੱਜ ਥੋੜੀ ਦੂਰੀ ਪਿੰਡ ਤਲਾਵਾਂ ਵਿਖੇ ਰਣਜੀਤ ਸਿੰਘ ਨੂੰ ਬਲਾਕ ਪ੍ਰਧਾਨ, ਬਲਦੇਵ ਸਿੰਘ ਨੂੰ ਵਾਈਸ ਪ੍ਰਧਾਨ ਅਤੇ ਹੋਰ ਸਰੋਪੇ ਪਾ ਕੇ ਨਿਯੁਕਤੀਆਂ ਕੀਤੀਆਂ ਗਈਆਂ।
ਅੱਗੇ
ਇਸ ਮੌਕੇ ਚੇਅਰਮੈਨ ਦਿਲਬਾਗ ਸਿੰਘ ਅਤੇ ਮਾਝਾ ਜ਼ੋਨ ਦੇ ਚੇਅਰਮੈਨ ਅਨੋਖ ਸਿੰਘ ਜੱਬੋਵਾਲ ਵੱਲੋਂ ਸਾਂਝੇ ਬਿਆਨ ਵਿੱਚ ਕਿਹਾ ਕਿ ਭਾਈਚਾਰੇ ਨੂੰ ਜੋ ਵੀ ਮੁਸ਼ਕਲਾਂ ਆ ਰਹੀਆਂ ਹੈ, ਉਹਨਾਂ ਨੂੰ ਜਲਦ ਹੀ ਹੱਲ ਕੀਤਾ ਜਾਵੇਗਾ।
ਜੋ ਬੋਲੇ ਸੋ ਨਿਰਭੈ। ਸੋ ਨਿਰਭੈ।
ਇਸ ਉਪਰੰਤ ਉਹਨਾਂ ਨੇ ਆਪਣੀ ਟੀਮ ਸਮੇਤ ਭਗਵਾਨ ਵਾਲਮੀਕਿ ਅਸਥਾਨ ਤੇ ਭਾਈਚਾਰੇ ਦੀ ਸਾਂਝਾ ਦੇ ਲਈ ਮੱਥਾ ਟੇਕਿਆ ਅਤੇ ਅਰਦਾਸ ਕੀਤੀ। ਜੰਡਿਆਲਾ ਗੁਰੂ ਤੋਂ ਕਨਵਲਜੀਤ ਸਿੰਘ ਲਾਡੀ ਦੀ ਖਾਸ ਰਿਪੋਰਟ।
ਇਹਨਾਂ ਨੂੰ ਬਲਾਕ ਇੰਚਾਰਜ ਦਿੱਤੀ ਜੀ ਆਪਾਂ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ।
ਦਿਲਬਾਗ ਸਿੰਘ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।
ਇਹ ਆਪਣੇ ਬਲਾਕ ਦੇ ਵਾਈਸ ਪ੍ਰਧਾਨ ਜੀ।
ਤੇਜਿੰਦਰ ਸਿੰਘ।
ਦੋ ਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕੀ ਮਹਾਰਾਜ।
ਇਹ ਆਪਣੇ ਖਜ਼ਾਨਚੀ ਸਾਹਿਬ ਬਣਾਏ ਜੀ ਤੁਹਾਡੇ, ਜਿਹੜਾ ਖਜ਼ਾਨਾ ਖਜ਼ੂਨਾ ਜਮਾ ਇੱਧਰ ਕਰਾਉਣਾ ਜੀ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਜੀ ਕੀ ਜੈ। ਮੇਰਾ ਨਾਮ ਦਿਲਬਾਗ ਸਿੰਘ, ਭਗਵਾਨ ਵਾਲਮੀਕੀ ਸੰਘਰਸ਼ ਸੈਨਾ ਤੋਂ ਕੌਮੀ ਚੇਅਰਮੈਨ ਔਰ ਸਤਿਗੁਰੂ ਮਲਕੀਨਾਥ ਮਹਾਰਾਜ ਜੀ ਦੇ ਨਾਲ ਅਸੀਂ ਸੰਸਥਾ ਜਿਹੜੀ ਚੱਲਦੀ ਆ।
ਅੱਜ ਜਿਹੜੀ ਤੁਸੀਂ ਮੀਟਿੰਗ ਕੀਤੀ, ਇਹਦੇ ਬਾਰੇ ਦੱਸੋ, ਅੱਜ ਜਿਹੜੀ ਇਹਦੇ ਪਰ ਜਾਣਕਾਰੀ ਦਿਓ।
ਅੱਜ ਅਸੀਂ ਪਿੰਡ ਤਾਰਾਗੜ੍ਹ ਤਲਾਵੇਂ ਵਿੱਚ ਮੀਟਿੰਗ ਕੀਤੀ ਆ। ਗਿਆਰਾਂ ਮੈਂਬਰੀ ਕਮੇਟੀ ਦਾ ਗਠਨ ਕੀਤਾ ਵਾ। ਸਮਾਜ ਸੇਵਾ ਦੇ ਕੰਮਾਂ ਵਾਸਤੇ ਅਸੀਂ ਪਿੰਡ ਪਿੰਡ ਜਾ ਰਹੇ ਹਾਂ ਔਰ ਇਹਨਾਂ ਨੂੰ ਜਾਗਰਤ ਕਰ ਰਹੇ ਹਾਂ। ਸਮਾਜ ਸੇਵਾ ਦੇ ਕੰਮ ਜੋ ਨਸ਼ਿਆਂ ਦੇ ਰਹਿਤ ਪੰਜਾਬ ਨੂੰ ਬਣਾਉਣ ਦਾ ਬੇੜਾ ਚੁੱਕਿਆ ਸਾਡੇ ਵਾਲਮੀਕ ਆਸ਼ਰਮ ਤੋਂ ਸਤਿਗੁਰੂ ਮਲਕੀਨਾਥ ਬਾਬਾ ਸਤਿਗੁਰੂ ਗਿਰਧਾਰੀਨਾਥ ਮਹਾਰਾਜ ਜੀ ਨੇ, ਉਹਨਾਂ ਦੇ ਪੂਰਨਿਆਂ ਤੇ ਅਸੀਂ ਸਾਰਿਆਂ ਨੂੰ ਚਲਾ ਰਹੇ ਹਾਂ ਔਰ ਸਾਰਿਆਂ ਨੂੰ ਕਹਿ ਰਹੇ ਹਾਂ ਕਿ ਨਸ਼ਾ ਛੱਡੋ ਤੇ ਪੰਜਾਬ ਬਚਾਓ ਤੇ ਆਪਣਾ ਜੋ ਸਮਾਜ ਸੇਵਾ ਜਿੰਨੀ ਵੀ ਹੋ ਸਕਦੀ ਪਿੰਡਾਂ ਵਿੱਚ ਆਪਣੇ ਭੈਣ ਭਰਾਵਾਂ ਤੋਂ ਵੱਧ ਤੋਂ ਵੱਧ ਕਰੋ।
ਹਾਂਜੀ ਭਾਜੀ, ਕੀ ਨਾਮ ਆਪਣਾ?
ਰਣਜੀਤ ਸਿੰਘ ਜੀ।
ਤੇ ਅੱਜ ਕਿਹੜੇ ਪਿੰਡ ਅੱਜ ਮੀਟਿੰਗ ਹੋਈ ਹੈ ਤੁਹਾਡੀ ਸੰਸਥਾ ਦੀ?
ਤਾਰਾਗੜ੍ਹ ਪਿੰਡ ਦੀ।
ਕੀ ਕਹਿਣਾ ਚਾਹੋਗੇ?
ਹਾਂਜੀ, ਤੇ ਤੁਹਾਨੂੰ ਪ੍ਰਧਾਨ ਬਣਾਇਆ ਗਿਆ?
ਹਾਂਜੀ, ਪਿੰਡ ਦਾ ਪ੍ਰਧਾਨ ਬਣਾਇਆ ਗਿਆ ਭਾਈ।
ਤੁਹਾਨੂੰ ਪ੍ਰਧਾਨ ਬਣਾਇਆ ਗਿਆ ਤੇ ਤੁਸੀਂ ਪ੍ਰਧਾਨ ਬਣ ਕੇ ਕੀ ਆਪਣਾ ਸੰਸਥਾ ਬਾਰੇ ਸੋਚੋਗੇ ਤੇ ਕੀ ਸੰਸਥਾ ਦਾ ਕੰਮ ਕਰੋਗੇ?
ਕੀ ਕਹਿਣਾ ਚਾਹੁੰਦੇ?
ਅਸੀਂ ਅਸੀਂ ਸੇਵਾ ਕਰਾਂਗੇ, ਕੋਈ ਗਰੀਬ ਬੰਦਾ ਹੈ ਉਹਦੀ ਹੈਲਪ ਕਰਾਂਗੇ। ਇਹ ਭਾਜੀ ਦੇ ਨਾਲ ਸਾਡੇ ਦਿਲਬਾਗ ਜੀ ਹੈ, ਇਹ ਨਾਲ ਸਾਡੇ ਹੋਣਗੇ, ਹਰ ਗਰੀਬ ਦੀ ਆਪਣਾ ਬਾਂਹ ਫੜਾਂਗੇ, ਉਹਦੀ ਮਦਦ ਕਰੀ ਜਾਊਗੀ।
ਹਾਂਜੀ। ਜਿੱਦਾਂ ਪਿੰਡਾਂ ਦੇ ਵਿੱਚ ਨਸ਼ੇ ਦੀ ਬੜੀ ਇਸ ਵੇਲੇ ਲਹਿਰ ਚੱਲ ਰਹੀ ਆ, ਤੇ ਉਹਨਾਂ ਨਸ਼ੇ ਦੇ ਖਿਲਾਫ ਵੀ ਚੱਲੋਗੇ?
ਹਾਂਜੀ, ਜ਼ਰੂਰ ਚੱਲਾਂਗੇ ਜੀ, ਉਹ ਤੇ ਪਹਿਲਾਂ ਚੱਲਾਂਗੇ ਜੀ, ਕਿਉਂਕਿ ਜੋ ਨਸ਼ਾ ਹੈ ਬਹੁਤ ਜ਼ਿਆਦਾ ਜ਼ਿਆਦਾ ਵੱਧ ਕਰ ਚੁੱਕਿਆ ਹੈ, ਇਸ ਕਰਕੇ ਪਹਿਲਾਂ ਉਹ 'ਤੇ ਚੱਲਾਂਗੇ।